ਐਤੀ ਮਾਰ ਪਈ ਕੁਰਲਾਵੇ ਤੈਂ ਕੀ ਦਰਦ ਨਾ ਆਇਆ। ਹੜ੍ਹ ਨੇ ਇਸ ਪਰਿਵਾਰ ਤੇ ਇੰਨੀ ਕੁ ਮਾਰ ਮਾਰੀ ਹੈ ਜੀ, ਸਭ ਕੁਝ ਜੋ ਵੀ ਹੈਗਾ ਜੀ ਤਬਾਹ ਹੋ ਚੁੱਕਾ। ਜੇ ਗੱਲ ਕਰੀਏ ਤੇ ਇਹ ਡੇਰਾ ਇਸ ਵੇਲੇ ਹੈ ਕਿੱਥੇ ਆ, ਤੁਹਾਨੂੰ ਜਾਣਕਾਰੀ ਦੇ ਦਈਏ। ਪਿੰਡ ਸਾਧਾਂਵਾਲੀ ਹਰੂਵਾਲ ਮੇਨ ਸੜਕ ਡੇਰਾ ਬਾਬਾ ਨਾਨਕ ਜਿਹੜੀ ਆਉਂਦੀ ਹੈ ਜੀ, ਉਸ ਤੋਂ ਸਾਹਮਣੇ ਜੇ ਗੱਲ ਇੱਕ ਪਿਆ ਜਾਂਦਾ ਵਾ ਸਿੱਧਾ ਬਾਰਡਰ ਨੂੰ, ਇਹ ਪਰਿਵਾਰ ਉਸ ਬਾਰਡਰ ਦੇ ਜਿਹੜੇ ਲਾਗੇ ਬੀਐਸਐਫ ਦੀ ਚੌਂਕੀ ਹੈ ਉਹਦੇ ਨਜ਼ਦੀਕ ਰਹਿ ਰਿਹਾ। ਵੱਡੀ ਤਰਾਸਦੀ ਇਹ ਹੋਈ ਸੀ ਵੀ ਕੁਝ ਛੇ ਮਹੀਨੇ ਪਹਿਲਾਂ ਜਦੋਂ ਇੰਡੀਆ ਦੀ ਤੇ ਪਾਕਿਸਤਾਨ ਦੀ ਜੇ ਜੰਗ ਦਾ ਮਾਹੌਲ ਬਣਿਆ ਸੀ ਜੀ, ਰਾਕਟ ਡਿੱਗਦੇ ਸੀਗੀ, ਪਤਾ ਨਹੀਂ ਅਚਾਨਕ ਕਿਸ ਤਰ੍ਹਾਂ ਅੱਗ ਲੱਗੀ, ਸਾਰਾ ਹੀ ਘਰ ਜਿਹੜਾ ਇਹਨਾਂ ਦਾ ਸੜ ਕੇ ਸੁਆਹ ਹੋ ਗਿਆ ਜੀ, ਜਿੰਨਾ ਹੀ ਸਮਾਨ ਸੀਗਾ ਸਾਰਾ ਹੀ ਸੀਗਾ। ਦੂਸਰੀ ਮਾਰ ਫੇਰ ਵੱਜੀ ਆ ਜੀ। ਗੱਲਬਾਤ ਕਰਦੇ ਹਾਂ, ਘਰ ਦੇ ਮੈਂਬਰ ਵੀ ਮੌਜੂਦ ਨੇ, ਆਓ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ। ਜੀ ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਸੋਨੀਆ। ਮੈਂ ਸਾਡੇ ਘਰ ਪਹਿਲੋਂ ਅੱਗੇ ਅੱਗ ਵੀ ਲੱਗੀ ਸੀ ਲੜਾਈ ਦੇ ਕਾਰਨ, ਉਦੋਂ ਵੀ ਨਹੀਂ ਸਾਡੇ ਘਰ ਕੋਈ ਬਸਿਆ ਹੈਗਾ, ਸਾਰਾ ਕੁਛ ਸੜ ਕੇ ਸੁਆਹ ਹੋ ਗਿਆ। ਹੁਣ ਪਾਣੀ ਆਉਣ ਦੇ ਕਾਰਨ ਫੇਰ ਸਾਡਾ ਨੁਕਸਾਨ ਹੋ ਗਿਆ। ਮੈਂ ਨਹੀਂ, ਸਰਕਾਰ ਨੇ ਮੇਰਾ ਕੁਛ ਨਹੀਂ ਅੱਗੇ ਵੀ ਨਹੀਂ ਬਣਾ ਕੇ ਦਿੱਤਾ ਹੈਗਾ, ਕੁਛ ਨਹੀਂ ਸਾਨੂੰ ਮਦਦ ਦਿੱਤੀ ਹੈਗੀ। ਪਿੰਡ ਦਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਹੂਲਤ ਕੀਤੀ ਸੀ, ਪਰ ਮੈਨੂੰ ਸਰਕਾਰ ਵੱਲੋਂ ਕੁਛ ਵੀ ਨਹੀਂ ਮਿਲਿਆ। ਹੁਣ ਹੜ੍ਹ ਹੜ੍ਹ ਪਾਣੀ ਆਉਣ ਦੇ ਕਾਰਨ ਮੈਨੂੰ ਫੇਰ ਨੁਕਸਾਨ ਹੋ ਗਿਆ। ਮੈਂ ਨਹੀਂ, ਮੇਰੇ ਸਰਕਾਰ ਵੱਧ ਤੋਂ ਵੱਧ ਮਦਦ ਕਰੇ ਬਸ ਵੀਰ, ਮੇਰੇ ਵੀਰ ਭਰਾ ਕੋਈ ਵੀ ਜਿਹੜਾ ਮੇਰੇ 'ਤੇ ਤਰਸ ਖਾ ਕੇ ਮਾੜਾ ਬੰਦਾ ਸਮਝ ਕੇ ਮੇਰੇ 'ਤੇ ਮਾੜੀ ਜਿਹੀ।
ਇੱਕ ਗੱਲ ਕਰਦੇ ਹਾਂ ਜੀ ਤੁਹਾਡੇ ਨਾਲ ਵੀ ਤੁਸੀਂ ਪਿੰਡ ਤੋਂ ਹਟਵੇ ਹੋ, ਰਾਸ਼ਨ ਵਾਲੀਆਂ ਟਰਾਲੀਆਂ ਬੇਸ਼ੁਮਾਰ ਜਿਹੜੀਆਂ ਜਥੇਬੰਦੀਆਂ ਨੇ ਪਿੰਡਾਂ ਵਿੱਚ ਰਾਸ਼ਨ ਵੰਡ ਰਹੀਆਂ ਨੇ। ਜੇ ਹੁਣ ਇੱਥੇ ਗੱਲ ਕਰੀਏ, ਇੱਥੇ ਤੱਕ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ ਇੱਥੇ ਵੀ ਉਹ ਆਹ ਘਰ ਦੇ ਵਿੱਚ?
ਨਹੀਂ, ਟਰਾਲੀ ਰਾਹ ਆਉਂਦੇ ਕਰਦ ਖਰਾਬ ਨਾਲ ਟਰਾਲੀ ਕੋਈ ਆਉਂਦੀ ਨਹੀਂ। ਅਸੀਂ ਪਿੰਡ ਜਾ ਕੇ ਖਲੋ ਜਾਂਦੇ ਹਾਂ, ਉੱਥੋਂ ਅਸੀਂ ਆਪਣਾ ਰਾਸ਼ਨ ਲੈ ਲੈਂਦੇ ਹਾਂ, ਆਪਣਾ ਡੇਰਾ ਦੱਸ ਕੇ।
ਹੁਣ ਸਰਕਾਰਾਂ ਨੂੰ ਜਾਂ ਜਥੇਬੰਦੀਆਂ ਨੂੰ ਕੀ ਬੇਨਤੀ ਕਰੋਗੇ?
ਅਸੀਂ ਇਹੋ ਬੇਨਤੀ ਕਰਨੀ, ਸਾਡਾ ਘਰ ਇਹ ਆਪਣਾ ਵੀ ਨਹੀਂ ਹੈਗਾ, ਬਸ ਸਾਨੂੰ ਇੰਨੀ ਮਦਦ ਕਰੋ ਸਾਡੀ ਜਿਹੜਾ ਫਿਰ ਮੇਰਾ ਘਰ ਆਪਣਾ ਬਣ ਜੇ, ਜਿਹੜਾ ਪਿੰਡ ਜਾ ਕੇ ਮੈਂ ਰਹਿ ਸਕਾਂ, ਆਪਣੇ ਬੱਚੇ ਲੈ ਸਕਾਂ, ਕਰ ਸਕਾਂ। ਇਹਦੇ ਡੇਰੇ 'ਤੇ ਤਾਂ ਕੁਛ ਵੀ ਨਹੀਂ ਮੈਨੂੰ ਸਹੂਲਤ ਮਿਲਦੀ ਹੈਗੀ। ਅੱਗੇ ਲੜਾਈ ਕਰਨ ਦੇ ਕਾਰਨ ਮੇਰਾ ਘਰ ਅੱਗ ਲੱਗ ਗਈ ਸੀ, ਹੁਣ ਪਾਣੀ ਕਰਨ ਦੇ ਸਾਰਾ ਕੁਛ ਸੁਆਹ ਹੋ ਗਿਆ, ਫੇਰ ਰੁੜ ਰੜ ਗਿਆ ਸਮਾਨ, ਅੱਧਾ ਬਚ ਗਿਆ ਵਾ। ਮੈਂ ਨਹੀਂ, ਮੈਨੂੰ ਘੱਟੋ ਤੋਂ ਵੱਧ ਤੋਂ ਵੱਧ ਮੈਨੂੰ ਜ ਮਦਦ ਕਰੋ ਮੇਰੀ, ਤਾਂ ਕਿ ਮੈਂ ਆਪਣਾ ਪਰਿਵਾਰ ਕਿਤੇ ਲੈ ਕੇ ਜਾ ਸਕਾਂ, ਪਿੰਡ 'ਚ ਰਹਿ ਸਕਾਂ ਮੈਂ ਵੀ। ਹਰ ਵਾਰੀ ਮੈਨੂੰ ਇੱਦਾਂ ਹੁੰਦਾ ਵਾ, ਨੁਕਸਾਨ ਮੇਰਾ ਹੋ ਜਾਂਦਾ।
ਆਪਾਂ ਮੌਜੂਦ ਹਾਂ ਜੀ ਇਸ ਘਰ ਦੇ ਵਿੱਚ, ਹਾਲਾਤ ਦੇਖੇ ਆ ਕਿ ਨੇ। ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ ਆਪਣੇ ਵੱਲੋਂ ਵੀ ਬੇਸ਼ੁਮਾਰ ਤੁਸੀਂ ਇਹ ਤੱਕੀਆਂ ਲਵਾ ਦਿੱਤੀਆਂ ਨੇ, ਪਰ ਉਹ ਪਰਿਵਾਰਾਂ ਤੱਕ ਤੁਹਾਡੇ ਤੱਕ ਹਾਲੇ ਤੱਕ ਪਹੁੰਚ ਨਹੀਂ ਹੋ ਸਕਦੀ ਜਿਸ ਪਰਿਵਾਰ ਨੂੰ ਜ਼ਰੂਰਤ ਹੈਗੀ ਆ। ਉਹ ਇਹ ਪਰਿਵਾਰ ਨੇ।
ਮੈਂ ਆਪਣੇ ਮਾਧਿਅਮ ਰਾਹੀਂ, ਜਿਹੜੇ ਸਾਡੇ ਚੈਨਲ ਰਾਹੀਂ Border Bhatti News ਦੇ ਨਾਲ ਹੀ ਮੈਂ ਬੇਨਤੀ ਇੱਕ ਵਾਰੀ ਫੇਰ ਦੁਬਾਰਾ ਕਰਾਂਗਾ, ਤੁਸੀਂ ਬਹੁਤ ਸੇਵਾ ਕੀਤੀ ਹੈ ਤੇ ਸੇਵਾ ਕਰਦੇ ਰਹੋਗੇ, ਪਰ ਇਸ ਪਰਿਵਾਰ ਵਾਲੇ ਵੀ ਇੱਕ ਵਾਰੀ ਜ਼ਰੂਰ ਪਿੰਡ ਸਾਧਾਂਵਾਲੀ ਵਿੱਚ ਤੁਸੀਂ ਪਹੁੰਚੋ, ਉੱਥੋਂ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾਗਾ ਵੀ ਇਹ ਪਰਿਵਾਰ ਇਸ ਵੇਲੇ ਕਿੱਥੇ ਰਹਿ ਗਿਆ। ਇਹਨਾਂ ਦਾ ਆਪਣਾ ਵੀ ਘਰ ਨਹੀਂ ਹੈਗਾ। ਸਭ ਤੋਂ ਵੱਡੀ ਜ਼ਰੂਰੀ ਇਹ ਗੱਲ ਹੈ, ਇਹਨਾਂ ਦਾ ਆਪਣਾ ਵੀ ਘਰ ਨਹੀਂ ਹੈਗਾ। ਡੇਰਾ ਬਾਬਾ ਨਾਨਕ ਤੋਂ ਮੂਰਾ ਦੇ ਭੱਟੀ ਦੀ ਅੱਜ ਦੀ ਜਿਹੜੀ ਹੈ ਇਹ ਵਿਸ਼ੇਸ਼ ਰਿਪੋਰਟ ਹੈ ਜੀ। ਦਿਖਾਉਂਦੇ ਆ ਤੁਹਾਨੂੰ ਉਹ ਵੀ ਘਰ ਜਿੱਥੇ ਤੱਕ ਹਾਲੇ ਕੋਈ ਵੀ ਜਥੇਬੰਦੀ ਜਿਹੜੀਆਂ ਵੀ ਰਾਸ਼ਨ ਵੰਡ ਰਹੀਆਂ ਜਾਂ ਜਾਂ ਹੋਰ ਵੀ ਕੰਮ ਕਰ ਰਹੇ ਨੇ, ਕੋਈ ਵੀ ਹਾਲੇ ਤੱਕ ਇਸ ਪਰਿਵਾਰ ਤੱਕ ਨਹੀਂ ਬੋੜਿਆ। ਆਓ ਤੁਹਾਨੂੰ ਲੈ ਕੇ ਚੱਲਦੇ ਆ, ਦਿਖਾਉਂਦੇ ਆ ਅੰਦਰ ਦੇ ਦ੍ਰਿਸ਼।
ਗੱਲ ਕਰਾ ਦੇ, ਫੋਨ ਕਰ ਲੈ ਮੇਰੇ ਤੋਂ ਉੱਥੇ ਹੋਣਾ।
ਦਿਖਾ ਰਿਹਾ ਤੁਹਾਨੂੰ ਕੀ ਕੀ ਨੁਕਸਾਨ ਹੋਇਆ ਵਾ ਜੀ। ਆ ਤੁਸੀਂ ਦੇਖ ਰਹੇ ਹੋ ਜੀ, ਆ ਲਓ ਜੀ, ਬਿਲਕੁਲ ਨਕਾਰਾ ਹੋ ਚੁੱਕੀ ਆ ਵਾਸ਼ਿੰਗ ਮਸ਼ੀਨ ਜਿਹੜੀ ਆ। ਹੋਰ ਵੀ ਜਿਹੜੀ ਆ ਦਿਖਾਉਂਦੇ ਆ ਤੁਹਾਨੂੰ ਸਾਰੇ ਆ। ਇੱਧਰ ਦੇਖੋ ਜੀ, ਇਹ ਵੀ ਇਹਨਾਂ ਦਾ ਜਿਹੜਾ ਆ ਜੀ ਸਮਾਨ, ਇਹ ਕਮਰਾ ਜਿਹੜਾ ਹੈਗਾ ਸੀਗਾ, ਆ ਵੀ ਤੁਸੀਂ ਦੇਖ ਲਓ ਸਾਰੇ ਸਮਾਨ ਦੇ। ਇੱਧਰ ਦੀ ਗੱਲ ਕਰੀਏ ਤੇ ਲਓ ਜੀ, ਆ ਵੀ ਸਾਰਾ ਤੁਹਾਡਾ ਜੀ। ਹੋਰ ਤੁਹਾਨੂੰ ਦਿਖਾਉਂਦੇ ਆ ਨੇ ਜਿਹੜੇ ਕੱਪੜੇ ਕੁਪੜੇ ਜੋ ਵੀ ਕੁਝ ਹੈਗਾ ਸੀ। ਆ ਦੇਖੋ ਜੀ, ਬੈੱਡ ਬੁੱਡ ਦੇ ਜਿਹੜੇ ਸੀਗੇ ਗੱਦੇ ਗੁੱਦੇ, ਆ ਵੀ ਸਾਰੇ ਹੀ ਹਮ, ਪੂਰੀ ਤਰ੍ਹਾਂ ਹੀ ਬਰਬਾਦ ਹੋ ਚੁੱਕਿਆ ਜੀ। ਇਹ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਆ। ਹਾਂ ਦੇਖੋ ਜੀ, ਨੁਕਸਾਨ ਦੀਆਂ ਗੱਲ ਕਰੀਏ ਤੇ ਇਹ ਵੀ ਦੇਖੋ ਜੀ ਕਣਕ, ਇਹ ਵੀ ਦੇਖੋ ਜੀ, ਇਹ ਜਿਹੜਾ ਹੈਗਾ ਸੀ ਇਹ ਸਾਰਾ ਦੇਖ ਰਹੇ ਹਾਂ ਜੀ। ਇਹ ਅੰਦਰ ਦਾ ਬਹੁਤ ਹੀ ਬੁਰਾ ਹਾਲ, ਪਾਣੀ ਪਾਣੀ ਸਾਰੇ ਬੰਨੇ। ਇਹ ਕਮਰੇ ਜਿਹੜੇ ਹੈਗੇ ਆ, ਦੇਖੋ ਜੀ ਕਿਸ ਤਰ੍ਹਾਂ ਜਿਹੜਾ ਟੈਟੋਰੀ ਹੋ ਚੁੱਕਾ ਜੀ।